ਕਿ ਸਾਰੀ ਜ਼ਿੰਦਗੀ ਭੁੱਲਦੀ ਨਹੀਂ ਹੋਈ ਉਹਨਾਂ ਨੂੰ ਹਾਨੀ, ਸੜਕ ਹਾਦਸਿਆਂ ਵਿੱਚ ਜਿਨ੍ਹਾਂ ਦੇ ਵਿਛੜ ਜਾਂਦੇ ਦਿਲ ਦੇ ਜਾਨੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਹਾਦਸਾ ਹੁੰਦਾ, ਦਿਲ ਦਹਿਲਾ ਦੇਣ ਵਾਲਾ ਹਾਦਸਾ ਹੁੰਦਾ, ਜ਼ਬਰਦਸਤ ਹਾਦਸਾ ਹੁੰਦਾ, ਜਿਸ ਤੋਂ ਬਾਅਦ ਦੋ ਪਰਿਵਾਰ ਜਿਹੜੇ ਆ ਉਹ ਮੁੱਦੇ ਪੈ ਜਾਂਦੇ ਆ, ਘਰ 'ਚ ਸੱਥਰ ਵਿਛ ਜਾਂਦੇ ਆ। ਅਸੀਂ ਇਸ ਸਮੇਂ ਖੜੇ ਆ ਜੀ ਇੱਕ ਸੜਕ ਜਿਹੜੀ ਗੋਲੜੋਂ ਤੋਂ ਉਸਮਾਨਪੁਰ ਵੱਲ ਨੂੰ ਜਾਂਦੀ ਹੈ ਔਰ ਨਾਲ ਆ ਛੋਟੀ ਜਿਹੀ ਨਹਿਰ ਵੀ ਹੈ ਔਰ ਇਹ ਉਹ ਸੜਕ ਹੈ ਜਿੱਥੇ ਅਮੂਮਨ ਹਾਦਸੇ ਹੁੰਦੇ ਰਹਿੰਦੇ ਆ। ਥੋੜ੍ਹੇ ਦਿਨ ਪਹਿਲਾਂ ਅਸੀਂ ਤੁਹਾਨੂੰ ਹਾਦਸਾ ਦਿਖਾਇਆ ਸੀਗਾ ਕਿ ਇੱਕ ਇਨੋਵਾ ਗੱਡੀ ਜਿਹੜੀ ਹੈ ਉਹ ਰੁੱਖ ਦੇ ਨਾਲ ਵੱਜਦੀ ਹੈ। ਮਤਲਬ ਪਹਿਲਾਂ ਉਹਦਾ ਕੁਝ ਐਕਸਲ ਟੁੱਟਦਾ ਜਾਂ ਉਹਦੇ ਵਿੱਚ ਕੋਈ ਬ੍ਰੇਕ ਜਾਂਦੀ ਹੈ, ਬ੍ਰੇਕ ਲੱਗਣ ਤੋਂ ਬਾਅਦ ਗੱਡੀ ਘੁੰਮ ਕੇ ਜਾ ਕੇ ਰੁੱਖ 'ਚ ਵੱਜਦੀ ਹੈ ਤੇ 18 ਕੁ ਸਾਲ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਔਰ ਥੋੜ੍ਹੇ ਦਿਨ ਪਹਿਲਾਂ ਦੱਸਦੇ ਆ ਕਿ ਪਿੱਛੇ ਵੀ ਇੱਕ ਹਾਦਸਾ ਹੁੰਦਾ, ਲੇਕਿਨ ਅਸੀਂ ਬਿਲਕੁਲ ਇਸ ਸਮੇਂ ਖੜੇ ਹਾਂ ਜੀ ਰਮਰਾਏਪੁਰ ਦੇ ਪਿੰਡ ਦੀ ਜਿਹੜੀ ਪੁਲੀ ਹੈ ਉਹਦੇ ਉੱਤੇ ਖੜੇ ਹਾਂ। ਔਰ ਇੱਥੇ ਕੱਲ ਦੱਸਿਆ ਜਾ ਰਿਹਾ 6:30 ਵਜੇ ਦੇ ਕਰੀਬ ਦੋ ਮੋਟਰਸਾਈਕਲਾਂ ਦੀ ਆਮੋ ਸਾਹਮਣੇ ਟੱਕਰ ਹੁੰਦੀ ਹੈ ਔਰ ਬੜੀ ਹੀ ਮੰਦਭਾਗੀ ਗੱਲ ਹੈ, ਬੜੀ ਹੀ ਦਿਲ ਦਹਿਲਾ ਦੇਣ ਵਾਲੀ ਗੱਲ ਹੈ, ਬੜੀ ਹੀ ਜਿਹੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਦੋ ਨੌਜਵਾਨ ਮੋਟਰਸਾਈਕਲ ਚਲਾ ਰਹੇ ਸਨ, ਜਿਨ੍ਹਾਂ ਦੀ ਆਮੋ ਸਾਹਮਣੇ ਟੱਕਰ ਹੁੰਦੀ, ਦੋਨਾਂ ਦੀ ਮੌਤ ਹੋ ਜਾਂਦੀ ਹੈ। ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ। ਦੱਸਿਆ ਜਾ ਰਿਹਾ ਕਿ ਉਹ ਬੇਲੜੋ ਪਿੰਡ ਦਾ ਸੀ, ਰਾਹੋਂ ਆਪਣੀ ਭੈਣ ਨੂੰ ਛੱਡ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀਗਾ ਤੇ ਦੂਜਾ ਅਸਮਾਨਪੁਰ ਦਾ ਜੋੜਾ ਸ਼ਹਿਰੋਂ ਆਪਣੇ ਪਿੰਡ ਆ ਰਿਹਾ ਸੀ। ਅਸਮਾਨਪੁਰ ਦਾ ਰਵੀ ਕੁਮਾਰ ਨਾਮ ਦੱਸਿਆ ਜਾ ਰਿਹਾ ਵਿਅਕਤੀ ਦਾ, ਜੋ ਕਿ ਦੱਸਿਆ ਜਾ ਰਿਹਾ ਕਿ ਪੈਂਚਰਾਂ ਦਾ ਕੰਮ ਕਰਦਾ ਸੀ, ਆਪਣੀ ਵਾਈਫ ਨਾਲ ਆ ਰਿਹਾ ਸੀ। ਉਸ ਦੇ ਮੱਥੇ ਤੇ ਗੰਭੀਰ ਸੱਟ ਲੱਗਦੀ ਹੈ, ਖੂਨ ਵਗਣੋਂ ਬੰਦ ਨਹੀਂ ਹੁੰਦਾ, ਰਵੀ ਕੁਮਾਰ ਅਨਕੌਂਸ਼ੀਅਸ ਹੋ ਜਾਂਦੇ, ਉਹਦੀ ਘਰ ਵਾਲੀ ਰੌਲਾ ਪਾਉਂਦੀ ਹੈ, ਰਸਤੇ ਵਿੱਚੋਂ ਕੁਝ ਲੋਕ ਰੁਕਦੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਰਵੀ ਕੁਮਾਰ ਨੂੰ ਸਿਵਲ ਹਸਪੀਟਲ ਨਵਾਂਸ਼ਹਿਰ ਵਿਖੇ ਪਹੁੰਚਾਇਆ ਜਾਂਦਾ, ਉਸ ਤੋਂ ਬਾਅਦ ਇੱਕ ਨਿੱਜੀ ਹਸਪੀਟਲ ਵਿਖੇ ਪਹੁੰਚਾਇਆ ਜਾਂਦਾ, ਫਿਰ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਤੇ ਇੱਥੇ ਅੱਜ ਤੜਕੇ 5 ਵਜੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਡਿੱਗ ਜਾਂਦਾ ਹੈ। ਲੇਕਿਨ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਸ ਨੂੰ ਸੁਣਨ ਤੋਂ ਬਾਅਦ ਮਨ ਬਹੁਤ ਪਰੇਸ਼ਾਨ ਹੁੰਦਾ, ਬਹੁਤ ਅਫਸੋਸ ਹੋਰ ਵੱਡਾ ਹੁੰਦਾ ਹੈ ਔਰ ਰੌਂਗਟੇ ਖੜੇ ਹੋ ਜਾਂਦੇ, ਇਹ ਕਿ ਰਵੀ ਕੁਮਾਰ ਦੀ ਵਾਈਫ ਨੂੰ ਹਾਲੇ ਤੱਕ ਦੱਸਿਆ ਨਹੀਂ ਕਿ ਰਵੀ ਕੁਮਾਰ ਜਿਹੜਾ ਇਸ ਜਹਾਨੋਂ ਚਲਾ ਗਿਆ। ਉਹ ਹਸਪੀਟਲ ਵਿੱਚ ਉਹਦਾ ਇੰਤਜ਼ਾਰ ਕਰ ਰਹੀ ਹੈ ਕਿ ਰਵੀ ਕੁਮਾਰ ਠੀਕ ਹੋ ਕੇ ਕਦ ਆਵੇ। ਰਵੀ ਕੁਮਾਰ ਦੀ ਵਾਈਫ, ਉਹਨਾਂ ਦੇ ਵੀ ਕਾਫੀ ਗੰਭੀਰ ਸੱਟਾਂ ਵੱਜੀਆਂ ਔਰ ਰਵੀ ਕੁਮਾਰ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਜੋ ਇਸ ਜਹਾਨੋਂ ਚਲਾ ਗਿਆ ਇਸ ਹਾਦਸੇ ਵਿੱਚ। ਜਿਹੜੇ ਲੋਕ ਇੱਥੇ ਸਾਨੂੰ ਮਿਲ ਰਹੇ ਨੇ ਉਹ ਤਾਂ ਇਹੀ ਗੱਲ ਕਰ ਰਹੇ ਆ ਕਿ ਸੜਕ ਛੋਟੀ ਹੈ ਲੇਕਿਨ ਸਪੀਡ ਬਹੁਤ ਜ਼ਿਆਦਾ ਇੱਥੇ ਵਹੀਕਲਾਂ ਦੀ ਹੁੰਦੀ ਹੈ ਔਰ ਕਈ ਇੱਧਰਲੇ ਪਾਸੇ ਬੇਟ ਦੇ ਪਿੰਡ ਲੱਗਦੇ ਜਿਨ੍ਹਾਂ ਨੂੰ ਆਹੀ ਸੜਕ ਜੋੜਦੀ ਹੈ ਨਵੇਂ ਸ਼ਹਿਰ ਦੇ ਨਾਲ ਤੇ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਰਵੀ ਕੁਮਾਰ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਹਾਸਲ ਕਰਦੇ ਹਾਂ ਕਿ ਉਹਨਾਂ ਕੋਲ ਕੀ ਜਾਣਕਾਰੀ ਹੈ। ਇਕਲੌਤਾ ਭਰਾ ਸੀ?
ਹਾਂਜੀ, ਪੰਜ ਭੈਣਾਂ ਦਾ ਜੀ।
ਪੰਜ ਭੈਣਾਂ ਦਾ ਇਕਲੌਤਾ ਭਰਾ ਸੀ।
ਹਾਂਜੀ।
ਅੱਛਾ, ਵੀ ਇਹ ਹਾਦਸਾ ਹੋਇਆ ਕੀ, ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ, ਕੀ ਜਾਣਕਾਰੀ ਹੈ?
ਇਹ ਜਾ ਆ ਰਹੇ ਸੀ ਨਵਾਂਸ਼ਹਿਰ ਤੋਂ ਜੀ।
ਇਹ ਨਵਾਂਸ਼ਹਿਰ ਤੋਂ ਆ ਰਹੇ ਸੀਗੇ ਤੇ ਦੂਜਾ ਬੰਦਾ?
ਹਾਂਜੀ। ਉਹ ਆ ਰਿਹਾ ਰਾਹੋਂ, ਆਪਣੀ ਭੈਣ ਨੂੰ ਛੱਡ ਕੇ ਆਉਂਦਾ ਸੀਗਾ ਜੀ।
ਅੱਛਾ ਜੀ, ਉਹ ਰਾਹੋਂ ਦਾ ਸੀ ਮੁੰਡਾ?
ਨਹੀਂ, ਇਹ ਤਾਂ ਬੇਲੜੋਂ ਦਾ ਕਹਿੰਦੇ।
ਬੇਲੜੋਂ ਦਾ। ਉਹ ਆਪਣੀ ਭੈਣ ਨੂੰ ਛੱਡ ਕੇ ਆਉਂਦਾ ਪਿਆ ਸੀ ਤੇ ਫਿਰ ਇੱਥੇ ਆ ਜਗ੍ਹਾ ਤੇ ਇੱਥੇ ਹੀ accident ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਆਮੋ ਸਾਹਮਣੇ ਕਿੱਦਾਂ ਵੱਜੇ, ਕੋਈ ਪਤਾ ਲੱਗਾ? ਕਿਉਂਕਿ ਮੋਟਰਸਾਈਕਲ ਦਾ
ਕੁਛ ਨਹੀਂ ਪਤਾ ਲੱਗਿਆ ਜੀ, ਭਾਬੀ ਹੁਣਾਂ ਨੂੰ ਵੀ ਪੁੱਛਿਆ ਕਿਆ ਹੋਇਆ ਜੀ।
ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ ਲੱਗਿਆ, ਬਸ ਯਕਦਮ ਹਨੇਰਾ ਆ ਗਿਆ ਅੱਖਾਂ ਮੂਹਰੇ ਜੀ।
ਉਹ ਮੋਟਰਸਾਈਕਲ ਦੇ ਪਿੱਛੇ ਬੈਠੇ ਸੀਗੇ, ਉਹਨਾਂ ਦੇ ਕਿੰਨੀ ਕੁ ਸੱਟ ਹੈ ਜੀ?
ਹਾਂਜੀ ਹਾਂਜੀ। ਉਹਨਾਂ ਦੇ ਥੋੜ੍ਹੀ ਜਿਹੀਆਂ ਰਗੜਾਂ ਹੀ ਲੱਗੀਆਂ, ਇੱਕ ਮੂੰਹ 'ਤੇ ਲੱਗੀ ਹੈ ਜੀ। ਹਾਂਜੀ।
ਤੇ ਕੀ ਨਾਮ ਕੀ ਦੱਸਿਆ ਤੁਸੀਂ ਇਹਨਾਂ ਦਾ?
ਰਵੀ ਕੁਮਾਰ ਜੀ।
ਰਵੀ ਕੁਮਾਰ। ਉਹਨਾਂ ਮਿਸਿਸ ਦਾ?
ਸੁਮਨ।
ਸੁਮਨ ਹੈ ਜੀ।
ਸੁਮਨ। ਤੇ ਜਿਹੜਾ ਬੇਲੜੋਂ ਦਾ ਮੁੰਡਾ ਤੁਸੀਂ ਦੱਸਦੇ, ਉਹਦਾ ਕੋਈ ਪਤਾ ਕੀ ਨਾਮ ਸੀ?
ਉਹਦਾ ਨਹੀਂ ਨਾਮ ਪਤਾ ਜੀ।
ਉਹਦੀ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਉਹਨੇ ਮੌਕੇ 'ਤੇ।
ਤੇ ਰਵੀ ਕੁਮਾਰ ਦੀ ਪੀਜੀਆਈ?
ਹਾਂਜੀ, ਪੀਜੀਆਈ ਸ਼ਾਮ ਸਵੇਰੇ 5 ਵਜੇ ਜੀ।
ਅੱਛਾ, ਅੱਜ ਸਵੇਰੇ 5 ਵਜੇ ਹੋਈ ਹੈ।
ਹਾਂਜੀ ਹਾਂਜੀ।
ਅੱਛਾ, ਤੇ ਇਹ ਮਤਲਬ ਜਿਹੜੇ ਰਵੀ ਕੁਮਾਰ ਤੇ ਮਿਸਿਸ ਆ, ਉਹਨਾਂ ਦੇ ਕਿੱਥੇ ਕਿੱਥੇ ਸੱਟ ਲੱਗੀ, ਕੁਛ ਪਤਾ?
ਇਹ ਆਹ ਦੰਦ ਬ੍ਰੇਕ।
ਦੰਦ ਟੁੱਟਿਆ ਜੀ।
ਹਾਂਜੀ, ਬਾਕੀ ਰਗੜਾ ਰੁਗੜਾ ਲੱਗੀ।
ਦੰਦ ਟੁੱਟੇ ਆ। ਫਿਰ ਇੱਥੋਂ ਹਸਪਤਾਲ ਕਿੱਦਾਂ ਲੈ ਕੇ ਗਏ? ਉਸ ਵੇਲੇ ਫੈਮਿਲੀ ਮੈਂਬਰ ਆ ਗਏ ਸੀਗੇ ਕਿ ਲੋਕਾਂ ਨੇ ਮਦਦ ਕੀਤੀ?
ਨਹੀਂ, ਉਹ ਸਰਪੰਚ ਆਉਂਦਾ ਸੀਗਾ ਇੱਧਰ, ਉਹ ਪਿੰਡ ਦਾ ਹੀ ਹਾਂਜੀ, ਸਰਪੰਚ ਪਤਾ ਨਹੀਂ ਮੁੰਡਾ ਆ ਰਿਹਾ ਸੀਗਾ, ਉਹਨੇ ਦੇਖਿਆ, ਉਹਨਾਂ ਦੀ ਮਿਸਿਜ ਨੂੰ ਦੇਖਿਆ ਜੀ।
ਅਸਮਾਨਪੁਰ ਦਾ ਹੀ। ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਉਹ ਤਾਂ ਫਿਰ ਸਿਰ ਤੇ ਸੱਟ ਲੱਗੀ ਆ,
ਸਿਰ 'ਤੇ ਸੱਟ ਲੱਗੀ, ਖੂਨ ਹੀ ਨਹੀਂ ਬੰਦ ਹੋਇਆ ਜੀ।
ਤੇ ਰਵੀ ਕੁਮਾਰ ਤਾਂ ਫਿਰ ਬੇਹੋਸ਼ ਹੋ ਗਏ ਹੋਣੇ ਨਾ?
ਹਾਂਜੀ
ਬੇਹੋਸ਼ ਹੋ ਗਏ। ਪਹਿਲਾਂ ਇੱਥੇ ਸਰਕਾਰੀ ਲੈ ਗਏ ਜੀ, ਫਿਰ ਆਪਣੇ IVY ਲੈ ਗਏ, ਉਹਨੇ ਰੈਫਰ ਕਰਤਾ ਉੱਥੇ ਚੰਡੀਗੜ੍ਹ।
ਬੇਸੁੱਧ ਹੋ ਗਏ। ਬਲੱਡ ਨਹੀਂ ਰੁਕ ਰਿਹਾ ਸੀ।
ਬਲੱਡ ਨਹੀਂ ਰੁਕ ਰਿਹਾ ਜੀ ਸਿਰ 'ਚੋਂ।
ਤੇ ਦੂਜਾ ਜਿਹੜਾ, ਹਾਂਜੀ ਜੀ ਬੋਲੋ।
ਜਿਹੜੀ ਆਹ ਹੱਡੀ ਬ੍ਰੇਕੇਜ ਹੋ ਗਈ ਆਹ ਵਾਲੀ ਬਰੇਨ ਦੀ।
ਫਿਰ ਇੱਦਾਂ ਹੋਣਾ ਕਿ ਆਮੋ ਸਾਹਮਣੇ ਮੋਟਰਸਾਈਕਲ ਸਿੱਧਾ ਸਿਰ 'ਚ ਸਿਰ ਵੱਜਿਆ ਲੱਗਦਾ, ਇੱਦਾਂ ਕੁਛ ਨਾ।
ਹਾਂਜੀ।
ਹਾਂਜੀ ਹਾਂਜੀ।
ਦੂਜੇ ਬੰਦੇ ਦੇ ਸਿਰ 'ਚ ਸੱਟ ਸੀ
ਉਹਦੇ ਵੀ ਇੱਥੇ ਆ ਇੰਨੀ ਕਹਿੰਦੇ ਜੀ, ਇੱਥੇ ਕੁ ਬਸ, ਹੋਰ ਨਹੀਂ, ਉਹ ਥਾਂ ਹੀ ਹੋ ਗਏ।
ਉਹਦਾ ਥਾਂ ਤੇ ਥਾਂ ਹੀ।
ਉੱਥੇ ਇੱਥੇ ਹੀ।
ਹਾਂਜੀ।
ਹਾਂਜੀ।
ਕਿੰਨੀ ਕੁ ਉਮਰ ਕਿੰਨੀ ਸੀ ਰਵੀ ਕੁਮਾਰ ਦੀ?
ਰਵੀ ਦੀ ਹੈਗੀ ਸੀਗੀ ਜੀ 35 ਜਾਂ 36 ਸਾਲ ਦੇ।
ਬੱਚੇ ਬਹੁਤ ਛੋਟੇ ਹੋਣੇ ਨੇ।
ਹਾਂ, ਛੋਟੇ ਛੋਟੇ ਬੱਚੇ, 2 ਸਾਲ ਦਾ ਇੱਕ, 4 ਸਾਲ ਦਾ ਇੱਕ, 6 ਸਾਲ ਦਾ।
ਓਏ ਹੋਏ ਹੋਏ, ਬੜਾ ਬੜਾ ਮਾੜਾ ਹੋਇਆ ਜੀ।
ਹਾਂਜੀ।
ਤੁਹਾਡੀ ਭੂਆ ਦਾ ਮੁੰਡਾ?
ਮਾਸੀ ਦਾ ਮੁੰਡਾ ਜੀ।
ਮਾਸੀ ਦਾ ਮੁੰਡਾ। ਤੇ ਹੁਣ ਤੁਹਾਡੀ ਭੂਆ ਦਾ ਮੁੰਡਾ।
ਮੇਰੀ ਭੂਆ ਦਾ ਮੁੰਡਾ ਜੀ। ਹਾਂਜੀ।
ਤੇ ਹੁਣ ਫਿਰ ਡੈੱਡ ਬੋਡੀ ਆ ਰਹੀ ਹੈ ਜੀ?
ਇਹ ਉਹਨਾਂ ਦੇ ਸਾਲੇ ਸਾਹਿਬ ਨੇ ਆਉਣਾ ਜੀ,
ਅੱਛਾ ਜੀ।
ਇਟਲੀ ਤੋਂ ਕੱਲ੍ਹ ਨੂੰ ਦੇਣੇ ਸੰਸਕਾਰ, ਕੱਲ੍ਹ ਕਰਨੇ ਆ ਜੀ।
ਉਹ ਇਟਲੀ ਤੋਂ ਆਉਣਾ ਉਹਨੇ 3 ਕੁ ਵਜੇ ਤੱਕ ਜੀ।
ਹਾਂਜੀ
ਅੱਛਾ, ਦੱਸਦੇ ਕਹਿੰਦੇ ਰਵੀ ਕੁਮਾਰ ਬੜਾ ਮਿਹਨਤੀ ਸੀਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮਿਹਨਤੀ ਸੀ ਬੜਾ ਮੁੰਡਾ। ਹਾਂਜੀ
ਚਲੋ, ਬੜਾ ਅਫਸੋਸ ਹੈ ਜੀ, ਤੁਹਾਡੇ ਤਕਲੀਫ ਸਮਝ ਸਕਦੇ ਹਾਂ।
ਹਾਂਜੀ
ਮਤਲਬ ਇੱਦਾਂ ਇੱਕਦਮ ਹੀ ਭਾਣਾ ਵਾਪਰ ਜਾਵੇ ਤਾਂ ਬੰਦਾ ਸਿਰ ਪੱਲੇ ਹੈਰਾਨੀ ਰਹਿ ਜਾਂਦੀ ਹੈ।
ਹਾਂਜੀ।
ਹਾਂਜੀ। ਪਰਸੋਂ ਹਜੇ ਅਸੀਂ ਮਿਲ ਕੇ ਗਏ, ਕਹਿੰਦੇ ਠੀਕ ਆ, ਵਧੀਆ। ਮੈਂ ਵੀ ਬਾਹਰ ਚੱਲ ਜਾਣਾ ਪਰਸੋਂ ਨੂੰ ਜੀ।
ਅੱਛਾ ਜੀ।
ਮਿਲ ਕੇ ਗਏ, ਕਹਿੰਦੇ ਠੀਕ ਠਾਕ, ਕੰਮ ਕਾਰ ਵਧੀਆ ਚੱਲਦਾ। ਬਸ ਹੁਣ ਸਮੇਂ ਦਾ ਪਤਾ ਲੱਗਦਾ ਜੀ, ਮਾੜੇ ਟਾਈਮ ਦਾ।
ਕਿੰਨੇ 5:30 ਵਜੇ ਹੋਈ ਗੱਲ ਜਿਹੜੀ ਵਾਰਦਾਤ, accident ਘਟਨਾ ਹੋਈ?
6:30 ਵਜੇ ਜੀ, 6:30 ਵਜੇ।
6:30 ਵਜੇ ਘਟਨਾ ਹੋਈ ਜੀ।
ਹਾਂਜੀ ਹਾਂਜੀ।
ਜੀ। ਤੁਹਾਡੇ ਭਾਜੀ ਕੀ ਲੱਗਦੇ?
ਮੇਰੀ ਭੂਆ ਦਾ ਮੁੰਡਾ ਸੀ।
ਅੱਛਾ, ਭੂਆ ਦਾ ਨਹੀਂ ਭਰਾ ਆ ਆਪਸ 'ਚ?
ਹਾਂਜੀ, ਤਾਏ ਚਾਚੇ ਦੇ।
ਚਾਚੇ ਦਾ।
ਅੱਛਾ ਅੱਛਾ।
ਹਾਂਜੀ।
ਚਲੋ ਭਾਈ, ਤੁਹਾਡਾ ਦਰਦ ਮਹਿਸੂਸ ਕਰ ਸਕਦੇ ਆ। ਵੀਰ ਉਹਨਾਂ ਨੇ ਤਾਂ ਅੱਖਾਂ ਵੀ ਗਿੱਲੀਆਂ ਕਰ ਲਈਆਂ, ਦਰਦ ਮਹਿਸੂਸ ਕਰ ਸਕਦੇ, ਪਰ ਹੋਣੀ ਨੂੰ ਜੋ ਮਨਜ਼ੂਰ ਹੈ।
ਬਿਲਕੁਲ ਜੀ ਬਿਲਕੁਲ, ਜੋ ਹੋਣੀ ਮਨਜ਼ੂਰ ਉਹੀ ਹੋਣਾ ਜੀ।
ਰੋਡ ਬਹੁਤ ਤੇਜ਼
ਬਹੁਤ ਜ਼ਿਆਦਾ ਫਾਸਟ ਆ। ਮੈਂ ਕਹਿੰਦਾ ਇੱਥੇ ਜਾਂ ਤਾਂ ਰੈਂਪ ਹੋਣੇ ਚਾਹੀਦੇ ਜਾਂ ਰੋਡ ਟੁੱਟਿਆ ਹੋਣਾ ਚਾਹੀਦਾ, ਅਗਲਾ ਹੌਲੀ ਤਾਂ ਜਾਂਦਾ ਆ। ਆਹ ਹਜੇ 15 ਕੁ ਦਿਨ ਪਹਿਲਾਂ ਹੋਇਆ, ਉੱਥੇ ਮੁੰਡਾ ਮੁੱਕਿਆ ਗੱਡੀ 'ਚ, ਠੀਕ ਹੈ ਜੀ।
ਤੇ ਸਪੀਡ ਨਾਲ ਬਹੁਤ ਹੁੰਦੇ। ਹਾਂ ਹਾਂ, ਇਸੇ ਰੋਡ ਤੇ।
2 ਮਹੀਨੇ ਪਹਿਲਾਂ ਉੱਥੇ ਟਰੈਲੀ 'ਚ ਵੱਜਿਆ ਜੀ ਬੰਦਾ, ਉਹ ਵੀ ਮੁੰਡਾ ਮੁੱਕ ਗਿਆ, ਉਹ ਵੀ ਮੋਟਰਸਾਈਕਲ ਵਾਲੇ ਸੀਗਾ।
ਇਹ ਰੋਡ ਉਹੀ ਹੈ ਗੋਲ ਰੋਡ ਤੋਂ ਜਿਹੜਾ ਉਸਮਾਨਪੁਰ ਨੂੰ ਜਾਂਦਾ।
ਹਾਂਜੀ ਹਾਂਜੀ, ਰੋਡ ਇਹੀ ਆ ਜੀ। ਇੱਧਰ ਕਿੰਨੇ ਬੇੜ 'ਚ ਪਿੰਡ ਲੱਗਦੇ ਆ ਨਵਾਂਸ਼ਹਿਰ ਨੂੰ, ਜ਼ਿਆਦਾ ਰੋਡ ਜਾਣੇ ਵਾਲੇ ਇੱਥੇ ਹੀ ਆ ਜੀ।
ਹਾਦਸਾ ਇੱਥੇ ਇੱਥੇ ਹੁੰਦੇ ਇਸ ਰੋਡ।
ਇੱਥੇ ਬਹੁਤ ਜ਼ਿਆਦਾ ਹੋ ਰਹੇ ਆ।
ਆਲੇ ਦੁਆਲੇ ਮਤਲਬ ਜਿਹੜੀ ਸਫਾਈ ਨਹੀਂ ਹੈਗੀ, ਉਹ ਵੀ ਕਾਰਨ ਬਣਦਾ, ਜਿਵੇਂ ਬੂਟੀ ਜਿਹੀ ਹੋਈ ਹੋਈ।
ਨਹੀਂ ਭਾਈ, ਸਫਾਈ ਦਾ ਤਾਂ ਕੋਈ ਹੈ ਨਹੀਂਗਾ ਵੀ ਆਂਦੇ ਹੀ ਤੇਜ਼ ਆ।
ਆਉਂਦੇ ਹੀ ਤੇਜ਼ ਹੈ।
ਸਿਆਲ 'ਚ ਧੁੰਦ 'ਚ ਮੁੰਡਾ ਇੱਥੇ ਡਿੱਗ ਪਿਆ ਖਾਲੇ ਦੇ ਵਿੱਚ, ਖਾਲਾ ਬੰਦ ਸੀਗਾ, ਉਹ ਰਾਣੇ ਵਾਲ ਦਾ ਸੀਗਾ ਸਕੂਟਰੀ ਨਾਲ।
ਉਹਨੂੰ ਕਢਾਇਆ, ਉਹਨੂੰ ਮੈਂ ਕਿਹਾ ਭਾਜੀ ਹੌਲੀ ਆ ਜਾਣਾ ਸੀਗਾ, ਕਹਿੰਦਾ ਭਾਜੀ ਮੈਨੂੰ ਕਾਹਲੀ ਆ।
ਮਤਲਬ ਸਪੀਡ ਕਰਕੇ ਤੁਸੀਂ ਕਹਿੰਦੇ।
ਸਪੀਡ ਕਰਕੇ accident ਜ਼ਿਆਦਾ ਹੋ ਰਹੇ ਆ। ਮੈਂ।
ਚਲੋ ਮਾੜਾ ਹੋਇਆ ਜੀ।
ਹਾਂਜੀ, ਬਹੁਤ ਮਾੜਾ ਹੋਇਆ।
ਇਹ ਬਹੁਤ ਮਾੜਾ ਜ਼ਿਆਦਾ ਜੀ, ਜ਼ਿਆਦਾ।
ਹਾਂਜੀ।
ਮੋਟਰਸਾਈਕਲ ਦੇ ਆਹਮੋ ਸਾਹਮਣੇ ਟੱਕਰ ਦੇਖ ਲਓ ਐਂ ਤਾਂ।
ਹਾਂਜੀ, ਦੇਖ ਲਓ।
ਹਾਂਜੀ, ਇਹਦੇ ਸਿਰ 'ਚ ਸੱਟ ਲੱਗੀ ਜਾਂ ਕਿੱਦਾਂ ਕਿਆ ਹੈ?
ਉਹਦੇ ਹਾਂਜੀ,
ਤੇ ਰਾਹੋਂ ਵਾਲੇ ਦੇ, ਰਾਹੋਂ ਵਾਲੇ
ਪਤਾ ਨਹੀਂ ਹੁਣ ਕਿੱਦਾਂ ਕਿੱਦਾਂ ਇਹਨੇ ਸੱਟ ਲੱਗੀ, ਸਾਨੂੰ ਇੰਨਾ ਪਤਾ ਵੀ
ਦੋਨਾਂ ਸਿਰ 'ਚ ਸੱਟ ਲੱਗੀ ਨਾ,
ਹੋ ਸਕਦਾ ਜੀ, ਹੋ ਸਕਦਾ ਦੋਨਾਂ ਦੀ ਲੱਗੀ ਹੋਵੇ,
ਜਾਣੀ ਮੁੱਕ ਗਏ, ਜਾਣੀ ਦੋਵੇਂ ਮੁੱਕ ਗਏ ਕਹਿੰਦੇ।
ਦੋਨਾਂ ਸਿਰ 'ਚ ਸੱਟ ਲੱਗੀ।
ਪਰ ਹੈਲਮਟ ਜ਼ਰੂਰ ਪਾਉਣਾ ਚਾਹੀਦਾ ਜਦੋਂ ਸਰਕਾਰ ਕਹਿੰਦੀ ਆ।